ਹੁਣ ਲਾਉਂ ਤੇਰੀ ਪੂਛ ਨੂੰ ਅੱਗ, ਯਾਦ ਕਰੇਗਾ ਕਦੇ ਮੈਨੂੰ ਵੀ ਬੇਇੱਜ਼ਤੀ ਕਰੀ ਸੀ।
ਡਾਂਗ ਇਹਦੇ ਲੈਣ ਗਿਆ ਉਹ ਮਿਸਤਰੀ ਚੱਕਿਆ ਪਿਆ ਉਹ ਜੱਟ ਫੌੜੇ ਨਾਲ ਕੁੱਟੀ ਜਾਊ ਲੱਤ ਜੀ ਦੀ।
ਤੂੰ ਮੇਰੀ ਕੀ ਯਾਰ ਬਲਜੀਤ ਖੁਰਕ ਪਈ ਆ?
ਓਏ ਖੁਰਕ ਵਾਲੀ ਗੱਲ ਕਾਹਨੂੰ ਐ, ਉਹ ਸਾਡੇ ਤੋਂ ਕਰਜ਼ਾ ਲੈ ਕੇ ਗਏ ਨੇ ਦੋਨੇ ਭਾਈ, ਕਾਣੇ ਕੀਤੇ ਹੋਏ ਨੇ ਉਹ।
ਆ ਤੱਕ ਦਸ ਹਜ਼ਾਰ ਰੁਪਿਆ, ਮੇਰਾ ਕੰਮ ਛੇਤੀ ਹੋਣਾ ਚਾਹੀਦਾ।
ਆਹ ਤਾਂ ਲੈ ਗੱਲ ਬਣ ਗਈ ਨਾ ਬਲਜੀਤ, ਅੱਜ ਕੱਲ੍ਹ ਰਹਿ ਕੇ ਤੇ ਪੈਸਾ ਹੀ ਬੋਲਦਾ। ਅਸਾ ਤਾਂ ਆਹ ਗੱਲ ਸੀ, ਮਣੀਕਾ ਨੇ ਕਰਜ਼ਾ ਲੈਤਾ ਇਹਨਾਂ ਤੋਂ ਤੇ ਚੌਧਰੀ ਦੀ ਇਹਨਾਂ ਦੀ ਜ਼ਮੀਨ ਤੇ ਅੱਖ ਆ, ਜ਼ਮੀਨ ਦੱਬਣ ਨੂੰ ਫਿਰਦਾ। ਕੋਈ ਨਾ ਚੌਧਰੀ ਆ, ਉਹਦੇ ਮੇਰੀ ਬੇਇੱਜ਼ਤੀ ਕਰੀ ਸੀ ਨਾ, ਹੁਣ ਜੇ ਮਣੀ ਦੇ ਨਾਲ ਨਾਲ ਤੇਰੇ ਮੁੰਡੇ ਨੂੰ ਵੀ ਨਾਲ ਆਇਆ ਨਸ਼ੇ ਤੇ, ਤਾਂ ਮੇਰਾ ਨਾਂ ਵੀ ਗੇਜੇ ਔਲਖ ਨਹੀਂ।
ਤਾਂ ਜਾਂਦਾ ਚੌਧਰੀ ਖਾਸਾ ਕਹਿ ਕੇ ਗਿਆ ਯਾਰ, ਕਹਿੰਦਾ ਮੇਰਾ ਕੰਮ ਨਹੀਂ ਕੀਤਾ। ਵੀ ਹੁਣ ਟਾਈਮ ਤਾਂ ਲੱਗੂਗਾ ਹੀ, ਕੰਮ ਕਿਹੜਾ ਮੂੰਗੀ ਵੱਢਣੀ ਆ ਉਹ। ਚੱਲ ਗੇਜੀ ਨੂੰ ਪੁੱਛਦਾ ਕੀ ਕਹਿੰਦਾ ਯਾਰ, ਇਹ ਕਿਹੜਾ ਫੋਨ ਚੱਕ ਲੂ ਯਾਰ ਪਹਿਲੇ ਬੋਲ ਵਗਤਾ ਸੀ ਪਹਿਲਾਂ। ਕਿਵੇਂ ਗੇਜੀ?
ਠੀਕ ਆ ਬਲਜੀਤ, ਤੂੰ ਦੱਸ।
ਕੀ ਕਰਦਾ ਸੀ?
ਮੈਂ ਵੀ ਯਾਰ ਖੇਤੋਂ ਆਇਆ ਸੀ, ਹੋਰ ਦੀ ਕਰੀ ਜਾਂਦੇ।
ਅੱਛਾ, ਕੰਮ ਸੀ ਯਾਰ ਇੱਕ ਤੇਰੇ ਤਾਈਂ।
ਦੱਸ।
ਉਹ ਇਹੋ ਜਿਹੀਆਂ ਗੱਲਾਂ ਫੋਨ ਤੇ ਨਹੀਂ ਦੱਸੀਆਂ ਜਾਂਦੀਆਂ, ਤੂੰ ਮੇਰੇ ਕੋਲ ਘਰੇ ਆ।
ਤੂੰ ਫੋਨ ਤੇ ਦੱਸ ਦਿੰਦਾ ਤਾਂ ਬੜੀ ਸੋਹਣੀ ਗੱਲ ਸੀ ਯਾਰ।
ਉਹ ਯਾਰ ਗੱਲ ਹੀ ਇਹੋ ਜਿਹੀ ਆ, ਫੋਨ ਤੇ ਦੱਸੀ ਨਹੀਂ ਜਾਂਦੀ ਇਹ।
ਚੱਲ ਫਿਰ ਆ ਘਰੇ ਵੀ ਆ ਜਾਊਗਾ ਹੁਣ, ਕਿਤੇ ਤੁਹਾਡੇ ਵਾਲਾ ਚੌਧਰੀ ਬਾਹਰ ਪੈ ਜਾਏ।
ਉਹ ਚੌਧਰੀ ਦਾ ਹੈ ਨਹੀਂ ਗਾ, ਤਾਂ ਗਿਆ ਹੋਇਆ ਕੰਮ, ਉਹਦਾ ਹੱਥ ਨਹੀਂ ਆਊਗਾ।
ਆਥਣੇ ਆਊਗਾ, ਚੱਲ ਫਿਰ ਮੈਂ ਆਉਣਾ ਨਾ ਕੇ।
ਆ ਜਾ ਆ ਜਾ, ਮੈਂ ਤੈਨੂੰ ਡਿੱਕੀ ਜਾਂਦਾ, ਛੇਤੀ ਆ ਜਾ। ਲੈ ਯਾਰ ਗੇਜੀ ਆਉਂਦਾ, ਇਹਦੇ ਨਾਲ ਕਰਦੇ ਆ ਗੱਲਬਾਤ ਵੀ ਕਿੱਥੇ ਤੱਕ ਪਹੁੰਚੀ ਹੁਣ।
ਅੱਜ ਤਾਂ ਲੇਟ ਹੋ ਗਈ ਯਾਰ ਮਨੀ, ਤਾਂ ਰੋਟੀ ਟੁੱਕ ਨਹੀਂ ਪਕਾਉਂਦੀਆਂ ਟਾਈਮ ਤੇ, ਕਰੇ ਤੋਂ ਕਰੇ ਕੀ ਬੰਦਾ।
ਉਹ ਮਨੀ,
ਹਾਂ ਬਈ ਯਾਰ।
ਤੇਰੇ ਨਾਲ ਗੱਲ ਕਰਨੀ ਸੀ।
ਬਈ ਯਾਰ ਜਿਹੜੀ ਵੀ ਗੱਲ ਆ ਤੇਰੀ ਕੱਲ ਨੂੰ ਕਰੀ, ਅੱਜ ਮੈਂ ਲੇਟ ਹੋ ਗਿਆ ਕਾਲਜ ਤੋਂ।
ਉਹ ਅੱਜ ਜ਼ਰੂਰੀ ਗੱਲ ਆ ਕੋਈ ਕਰਨ ਵਾਲੀ ਤੇਰੇ।
ਉਹ ਯਾਰ ਐਡੀ ਤੇਰੀ ਕਿਹੜੀ ਜ਼ਰੂਰੀ ਗੱਲ ਹੈ ਮੇਰੇ ਕਾਲਜ ਤੋਂ?
ਮੇਰੀ ਗੱਲ ਸੁਣ, ਕੱਲ ਚੌਧਰੀ ਦੇ ਮੁੰਡੇ ਨਾਲ ਕੀ ਕਰਦਾ ਫਿਰਦਾ ਸੀ ਤੂੰ?
ਨਾ ਤੈਨੂੰ ਕੌਣ ਕਹਿੰਦਾ ਮੈਂ ਚੌਧਰੀ ਦੇ ਮੁੰਡੇ ਨਾਲ ਗਿਆ ਸੀ?
ਮੈਨੂੰ ਤਾਂ ਮਣੀ ਕੋਈ ਮਰਜ਼ੀ ਦੱਸ ਗਿਆ, ਚੌਧਰੀ ਦੇ ਮੁੰਡੇ ਨਾਲ ਨਾ ਰਲਿਆ ਕਰ।
ਕਿਉਂ ਬਈ?
ਉਹ ਨਸ਼ੇ ਵਾਲੇ ਕਰਦਾ।
ਤੈਨੂੰ ਕੌਣ ਕਹਿੰਦਾ ਯਾਰ ਉਹ ਨਸ਼ੇ ਕਰਦਾ?
ਉਹ ਸਾਰਾ ਪਿੰਡ ਹੀ ਕਹਿੰਦਾ ਹੈ।
ਉਹ ਬਈ ਤੇਰੇ ਕੋਲ ਊਈਂ ਕੋਈ ਭਕਾਈ ਮਾਰੀ ਜਾਂਦਾ ਹੈਗਾ, ਉਹ ਤਾਂ ਮੁੰਡਾ ਹੀ ਬੜਾ ਸ਼ਰੀਫ ਆ।
ਸ਼ਰੀਫ ਨਹੀਂ ਹੈਗਾ, ਜੇ ਸ਼ਰੀਫ ਹੋਵੇ ਫੇਰ ਗੱਲਾਂ ਕਾਹਦੀਆਂ ਨੇ। ਕੁੱਲ ਬੰਦਾ ਕਹਿੰਦਾ, ਜਿੱਥੇ ਵੀ ਜਾਂਦੇ ਆ ਉੱਥੇ ਹੀ ਕਹਿੰਦਾ ਜਾਂ ਚੌਧਰੀ ਦਾ ਮੁੰਡਾ ਬਾਹਲਾ ਨਸ਼ੇ ਕਰਦਾ, ਬਾਹਲਾ ਹੀ ਨਸ਼ੇ ਕਰਦਾ।
ਉਹ ਯਾਰ ਤੈਨੂੰ ਕੀ ਪਤਾ, ਉਹ ਮੇਰੇ ਨਾਲ ਹੀ ਪੜਦਾ ਹੈਗਾ, ਮੈਨੂੰ ਤਾਂ ਪਤਾ, ਮੈਂ ਨਾਲ ਵੀ ਰਹਿਣਾ ਉਹਦੇ।
ਮੇਰੀ ਗੱਲ ਸੁਣ ਲਾ, ਮੈਂ ਦੁਨੀਆਦਾਰੀ ਗਾਹਤੀ, ਮੈਨੂੰ ਸਾਰਾ ਪਤਾ, ਕੱਲੇ ਕੱਲੇ ਬੱਚੇ ਦਾ ਮੈਨੂੰ ਪਿੰਡ 'ਚ ਪਤਾ, ਤੂੰ ਬਚ ਕੇ ਰਹਿ ਉਹ ਤੋਂ।
ਉਹ ਗੱਲ ਤਾਂ ਵੀ ਤੇਰੀ ਵੱਖਰੀ, ਉਹ ਦੁਨੀਆਦਾਰੀ ਗਾਤੀ, ਉਹ ਤਾਂ ਤੇਰੀ ਮੰਨਦਾ ਚੱਲ, ਪਰ ਉਹ ਮੁੰਡਾ ਹੈ ਜਾਂ ਹੈ ਨਹੀਂਗਾ। ਰਹੀ ਗੱਲ ਸਾਡੀ ਜਾਨ ਦੀ, ਜੇ ਤੂੰ ਕਰਦਾਗਾ, ਉਹ ਤਾਂ ਅਸੀਂ ਕਾਲਜ ਦੇ ਨੋਟਸ ਰਹਿੰਦੇ ਆ ਸਾਰਿਆਂ ਦੇ, ਉਹ ਤਾਂ ਅਸੀਂ ਉਹ ਲੈਣ ਗਏ ਸੀਗੇ।
ਅੱਛਾ ਅੱਛਾ ਅੱਛਾ,
ਉਹ ਗੇਜੇ ਹਣਾ ਚੜ ਗਿਆ ਰਸਤੇ ਚੋਂ, ਅਸੀਂ ਅੱਗੇ ਚੜਾ ਲੈਂਦੇ ਨਾਲ ਵਗ ਜੂਗਾ ਦੇ ਆਊ ਜਿਹੜਾ, ਅਸੀਂ ਉਹਨੂੰ ਤਾਂ ਨਾਲ ਲੈ ਗਏ ਸੀਗੇ।
ਠੀਕ ਆ। ਉਹ ਮੈਨੂੰ ਕਿਸੇ ਨੇ ਹੋਰ ਹੀ ਕਹਿਤਾ ਕੁਝ ਯਾਰ ਫਿਰ।
ਉਹ ਤੈਨੂੰ ਤਾਂ ਉਹੀ ਕੋਈ ਭਕਾਈ ਮਾਰ ਗਿਆ ਜਾਣ। ਨਹੀਂ ਅੱਜ ਤੂੰ ਮੈਨੂੰ ਐਂ ਦੱਸ, ਕਾਲਜ ਤੋਂ ਮੈਂ ਫੇਰ ਜਾਊਂਗਾ, ਤੂੰ ਕੱਲ ਕਿਸ਼ਤ ਭਰਨ ਗਿਆ ਸੀ, ਕੀ ਬਣਿਆ?
ਉਹ ਮਣੀ ਕਿੱਥੇ ਯਾਰ ਕਿਸ਼ਤ, ਉਹ ਮੈਂ ਅਨਪੜ੍ਹ ਬੰਦਾ ਵਾਂ, ਪੈਸੇ ਨਹੀਂ ਗਿਣਨ ਜਾਂਦਾ ਜੀ।
ਕਿਉਂ?
ਮੈਂ ਜਦੋਂ ਬੈਂਕ 'ਚ ਵਗ ਗਿਆ ਮੈਨੇਜਰ ਕੋਲੇ, ਗਾਹਾਂ ਉਹ ਤਾਂ ਰੁਪਈਏ ਪੰਜਾਹ ਹਜ਼ਾਰ ਬਣਾਈ ਬੈਠਾ ਹੈਗਾ, ਉਹਦਾ ਇਕਤਾਲੀ ਹਜ਼ਾਰ ਰਹਿ ਗਿਆ ਯਾਰ।
ਨਾ ਤੈਨੂੰ ਨਹੀਂ ਪਤਾ ਸੀ ਬਈ ਰੁਪਈਆ ਪੰਜਾਹ ਹਜ਼ਾਰ ਦੀ ਕਿਸ਼ਤ ਆ?
ਉਹ ਮੈਂ ਅਨਪੜ੍ਹ ਬੰਦਾ ਯਾਰ, ਹੁਣ ਮੈਨੂੰ ਕੀ ਪਤਾ ਹੈਗਾ।
ਜਾ ਉਹ ਤੇਰੇ ਮੈਨੂੰ ਪੁੱਛ ਲੈਂਦਾ।
ਬਸ ਤੈਨੂੰ ਮੈਂ ਪੁੱਛਣਾ ਭੁੱਲ ਗਿਆ ਯਾਰ, ਉਹਦਾ ਗਾਹਾਂ ਮੈਨੇਜਰ ਮੇਰੇ ਕੋਲ ਊੜ ਊੜ ਪਵੇ, ਉਹਦਾ ਭਾ- ਪੈਸੇ ਫੜਦਾ ਨਹੀਂ ਸੀਗਾ।
ਅੱਛਾ।
ਕਹਿੰਦਾ ਮੈਂ ਉਹਨਾਂ ਚਿਰ ਰਸੀਦ ਨਹੀਂ ਕੱਟਦਾ ਤੇ ਚਲਾ ਕੇ ਮਾਰੇ ਪੈਸੇ, ਕਹਿੰਦਾ ਮੈਂ ਨਹੀਂ ਮਸਾਂ ਮਿੰਨਤਾਂ ਮੁੰਨਤਾਂ ਕਰਕੇ ਤੇ ਉਹ ਕਹਿੰਦਾ ਚੱਲ ਰਸੀਦ ਮੈਂ ਬਾਅਦ ਚ ਕੱਟ ਦੂੰਗਾ, ਇਕਤਾਲੀ ਹਜ਼ਾਰ ਤੱਕ ਇਹਦਾ ਰੱਖ ਲਿਆ ਸੀ।
ਹੂੰ। ਅੱਛਾ।
ਹੁਣ ਨੌ ਹਜ਼ਾਰ ਰੁਪਏ ਦੇਣਾ, ਜੇ ਮੈਨੂੰ ਐ ਪਤਾ ਹੁੰਦਾ ਮੈਂ ਪੈਸੇ ਘਰੋਂ ਵੱਧ ਚੱਕ ਕੇ ਲੈ ਜਾਂਦਾ।
ਅੱਛਾ। ਉਹ ਭਲੇ ਮਾਨਸਾ ਵੱਡੇ ਵੀਰ, ਮੈਨੂੰ ਫੋਨ ਕਰ ਦਿੱਤਾ, ਤੈਨੂੰ ਪੈਸੇ ਮੈਂ ਜਾ ਕੇ ਦਿੰਦਾ, ਕਿਉਂ ਤੂੰ ਉਹਦੇ ਮਿੰਟਾਂ ਕਰੀਆਂ ਮੈਨੇਜਰ ਦੇ?
ਬਸ ਮੈਂ ਆਖਿਆ ਚੱਲ ਮੈਨੂੰ ਹੁਣ ਪਤਾ ਨਹੀਂ ਸੀਗਾ ਇਹ ਗੱਲ ਦਾ।
ਚੱਲ ਕੋਈ ਨਾ, ਐਂ ਕਰ ਤੂੰ ਫਿਰ ਅੱਜ ਟਾਈਮ ਕੱਢ ਕੇ ਉਹਨੂੰ ਪੈਸੇ ਦੇਈ ਆ ਮੈਨੇਜਰ ਨੂੰ, ਫੇਰ ਇੱਥੇ ਘਰੇ ਗੇੜੇ ਮਾਰੀ ਜਾਣਗੇ, ਜੱਬ ਖਾਨਾ ਹੋ ਜਾਊਗਾ।
ਚੱਲ ਮੈਂ ਫੜਾ ਆਉਂਗਾ ਅੱਜ ਫਿਰ।
ਆ ਤੂੰ ਟਾਈਮ ਕੱਢ ਕੇ ਰੁਪਈਏ ਦੇ ਆਈ। ਉਹ ਤੂੰ ਹਜ਼ਾਰ ਰੁਪਈਆ ਵੱਧ ਹੀ ਲੈ ਜੀ, ਚਾਹੇ ਘੱਟੋ ਘੱਟ ਘੱਟ ਨਾ ਲੈ ਗਈ ਐਤਕੀ ਪੈਸੇ।
ਠੀਕ ਹੈ।
ਉਹਦੇ ਫੇਰ ਕੋਈ ਜੱਬ ਪਾ ਕੇ ਹਟ ਜਾਣਗੇ ਤੇਰੇ ਨਾਲ।
ਠੀਕ ਆ, ਠੀਕ ਆ। ਤੂੰ ਐਂ ਕਰੀ ਫਿਰ ਗਿਣ ਕੇ ਧਰ ਜੀ, ਮੈਨੂੰ ਪਤਾ ਨਹੀਂ, ਅਨਪੜ੍ਹ ਬੰਦਾ ਮੈਂ ਤਾਂ ਗਿਣ।
ਉਹ ਬਾਈ ਯਾਰ ਮੇਰਾ ਟਾਈਮ ਵਾਲਾ ਹੋਇਆ ਪਿਆ ਕਿਸੇ ਆਂਢੀ ਗੁਆਂਢੀ ਤੋਂ ਕਨਾ ਲਈ ਯਾਰ ਬਾਈ ਬਣ ਕੇ।
ਚੱਲ ਵਗ ਜਾ ਫਿਰ ਤੂੰ। ਠੀਕ ਆ, ਠੀਕ ਆ, ਠੀਕ।
ਚੱਲ ਚੰਗਾ, ਮੈਂ ਜਾਨਾ ਫਿਰ, ਚੰਗਾ।
ਚੰਗਾ।
ਚਲ ਅੱਜ ਪਿੰਡ 'ਚ ਤਾਂ ਆਈ ਐ ਤੇ ਮਨਜਿੰਦਰ ਕੋਲੇ ਵੀ ਜਾ ਆਉਣੇ ਆਗੇ। ਗਰੀਬ ਬੰਦਾ ਹੁਣ ਬਲਾਟੀ ਲੱਗ ਜੇ ਕਿਤੇ ਭਰ ਦੂ ਵਿਚਾਰਾ ਕਿਸ਼ਤ, ਪਤਾ ਨੀ ਪੈਸੇ ਇਕੱਠੇ ਕਰੇ ਹੋਣਗੇ, ਪਤਾ ਨਹੀਂ ਨਾ ਹੋਣੇ। ਚੱਲ ਦੇਖਦੇ ਹਾਂ ਜਾ ਕੇ, ਪਤਾ ਕਰਦੇ ਆਂਗੇ ਫਿਰ। ਆਏ ਓਏ, ਇੱਕ ਤਾਂ ਗਿੱਟਾ ਵਾਲਾ ਦੁਖਦਾ, ਇੱਕ ਆਹ ਪਤੰਦਰਾਂ ਨੇ ਇੱਟਾਂ ਤਾਂ ਰੱਖੀਆਂ ਨੇ। ਗੱਗੇ ਨੇ ਵੀ ਮਰਵਾ ਕੇ ਧਰਾ ਦੇ ਪੰਦਰਾਂ, ਤੇਰਾ ਕੱਖ ਨਾ ਲੱਗਿਆ ਓਏ। ਆਏ ਉਹ ਮਨਿੰਦਰਾ ਘਰੀ ਆ?
ਕਿਹੜਾ ਬਾਈ?
ਘਰੇ ਆ ਮਨਿੰਦਰਾ?
ਹਾਂ, ਨੰਗਿਆ ਮੈਨੇਜਰ ਸਾਹਿਬ, ਕਿਵੇਂ ਲੰਗ ਜਾ ਮਾਰਦੇ ਹੋਣੇ ਹੋ?
ਉਹ ਲੰਘ ਦਾ ਪੁੱਛਣਾ ਯਾਰ, ਕਿਸ਼ਤ ਲੈਣ ਗਏ ਸੀ ਕਿਸੇ ਦੇ ਘਰੇ ਯਾਰ।
ਅੱਛਾ।
ਉੱਥੇ ਮੋਟਰਸਾਈਕਲ ਤੇ ਕੁੱਤਾ ਵੱਜ ਗਿਆ ਯਾਰ, ਡਿੱਗ ਗਏ ਯਾਰ।
ਹੋਰ ਸੱਟੋਂ ਬਚੇ?
ਸੱਟ ਤਾਂ ਬਸ ਥੋੜੀ ਹੋਈ ਹੈ, ਗਿੱਟਾ ਜਿਹਾ ਮੱਸ ਗਿਆ। ਲੈ ਮਨਿੰਦਰਾ, ਕਿਸ਼ਤ ਭਰੀਏ ਤੇਰੀ ਫਿਰ ਨੌ ਹਜ਼ਾਰ ਜਿਹੜਾ ਰਹਿੰਦਾ ਸੀ।
ਬੈਠੋ ਜੀ, ਮੈਂ ਪਾਣੀ ਲੈ ਕੇ ਆਉਣਾ।
ਲਿਆ ਪਾਣੀ ਦਾ। ਆਏ ਓਏ, ਗਿੱਟੇ ਨੇ ਮਾਰ ਪਿਆ ਗੱਗਿਆ ਓਏ, ਤੇਰਾ ਕੱਖ ਨਾ ਰਹੇ।
ਮੈਨੇਜਰ ਸਾਹਿਬ ਦੇ ਕਾਹਦੀ ਸੱਟ, ਮੈਨੂੰ ਤਾਂ ਲੱਗਦਾ ਕਿ ਇਹਨੇ ਫੇਰ ਤੀ ਡਾਂਗ ਇਹਦੇ ਲੈਣ ਗਿਆ ਉਹ ਕਿਸ਼ਤ ਤੇ ਚੱਕਿਆ ਪਿਆ ਉਹ ਜੱਟ, ਫੌੜੇ ਨਾਲ ਹੀ ਕੁੱਟੀ ਜਾਊ ਲੱਤ ਜੀ ਇਹਦੀ। ਤਾਂ ਠੰਡਾ ਪਾਣੀ ਪਿਆਉਣੇ ਆ, ਕੀ ਪਤਾ ਮੈਨੇਜਰ ਸਾਹਿਬ ਯਾਰ ਰਹਿਮੀ ਖਾ ਜੇ ਆਪਣੇ ਤੇ ਵਿਆਜ ਵੀ ਘੱਟ ਕਰਦੇ।
ਲਿਆ ਬਈ ਛੇਤੀ ਲਿਆ ਪਾਣੀ ਯਾਰ, ਮੈਂ ਗਾਂ ਕਿਸ਼ਤ ਫੜਨ ਜਾਣਾ ਕਿਸੇ ਦੀ ਹੋਰ।
ਆ ਗਿਆ ਜੀ, ਆ ਗਿਆ। ਮੈਨੇਜਰ ਸਾਹਿਬ ਨੂੰ ਠੰਡਾ ਪਾਣੀ ਪਿਆਈਏ ਯਾਰ, ਕੀ ਪਤਾ ਆਪ ਨੂੰ ਕਿਸ਼ਤ 'ਚ ਹੀ ਕੋਈ ਕਾਹੋ ਕਰਦੇ। ਉਹ ਮੈਨੇਜਰ ਸਾਹਿਬ ਪਾਣੀ।
ਲਿਆ ਯਾਰ।
ਮੈਨੇਜਰ ਸਾਹਿਬ, ਸੱਟ ਖਾਸੀ ਵੱਜੀ ਲੱਗਦੀ ਆ ਹੈ।
ਸੱਟ ਤਾਂ ਯਾਰ ਪੁੱਛਣਾ ਯਾਰ।
ਉਹ ਮੁੰਡਾ ਨਹੀਂ ਆਇਆ ਜਿਹੜਾ ਉੱਡਣਾ ਆਉਂਦਾ ਹੁੰਦਾ?
ਉਹ ਮੁੰਡੇ ਦਾ ਕਾਰੇ ਕਰੇ ਹੋਏ ਯਾਰ, ਤੈਨੂੰ ਕੀ ਦੱਸਾਂ ਯਾਰ।
ਅੱਛਾ।
ਹੋਰ ਯਾਰ, ਉਹ ਕਿਸੇ ਦੇ ਘਰੇ ਕਿਸ਼ਤ ਲੈਣ ਵਗ ਗਿਆ, ਪੰਦਰਾਂ ਪੁੱਠਾ ਪੁੱਠਾ ਸਿੱਧਾ ਬੋਲਿਆ।
ਅੱਛਾ।
ਮੈਨੂੰ ਕਹਿੰਦਾ ਜੀ ਤੁਸੀਂ ਕਿਸ਼ਤ ਫੜ ਲਿਓ। ਜਦੋਂ ਮੈਂ ਫੜਨ ਗਿਆ, ਅਗਲੇ ਨੇ ਯਾਰ ਢਾਹ ਲਿਆ ਮੇਰੇ ਤਾਂ, ਪੁੜੇ ਹੀ ਪੁੜੇ ਕੁੱਟੇ ਭਰਾਵਾ, ਹੋਰ ਲੱਤ ਬਾਹਲੀ ਦੁਖਦੀ ਆ, ਉਹਨੇ ਤਾਂ ਮਾਰ ਤੇ ਜਮਾ ਯਾਰ।
ਅੱਛਾ। ਉਹਦਾ ਮੈਨੂੰ ਵੀ ਉਹਦੇ ਜੀ ਪੁੱਠਾ ਸਿੱਧਾ ਬੋਲ ਗਿਆ।
ਅੱਛਾ ਯਾਰ, ਤੈਨੂੰ ਕੀ ਕਹਿ ਗਿਆ?
ਉਹਦੇ ਮੈਨੂੰ ਵੀ ਖਾਸਾ ਕੁਛ ਕਹਿ ਗਿਆ ਜੀ, ਕਹਿੰਦਾ ਜੇ ਕਿਸ਼ਤ ਦੇਣੀ ਆ ਤਾਂ ਦੇ ਦੇ, ਕਹਿੰਦਾ ਨੇ ਕਹਿੰਦਾ ਬਾਹਰ ਕਟਾ ਦਾਂਗੇ ਮੁੰਡਿਆਂ ਤੋਂ, ਨਹੀਂ ਤੈਨੂੰ ਕਹਿੰਦਾ।
ਕੋਈ ਗੱਲ ਨਹੀਂ, ਆਪਾਂ ਯਾਰ ਉਹਨੂੰ ਹਟਾਵਾਂਗੇ ਉਹ ਬਸ ਉਹਦਾ ਜਮਾ ਮਾਰਤਾ ਯਾਰ।
ਹੁਣ ਤਾਂ ਹਟਾ ਦਿਓ ਜੀ, ਵਧੀਆ ਰਹੋਗੇ ਤੁਸੀਂ।
ਮੇਰਾ ਯਾਰ ਵੀਹ ਹਜ਼ਾਰ ਰੁਪਇਆ ਲਵਾਤਾ, ਮੈਂ ਤਾਂ ਪਲਾਸਟਰ ਅੱਜ ਖੋਲਿਆ ਮੈਂ ਤਾਂ।
ਅੱਛਾ।
ਹੋਰ ਯਾਰ, ਲੱਤ ਡਾਕਟਰ ਦਾ ਰਾੜ ਪਾਉਂਦਾ ਸੀਗਾ।
ਠੀਕ ਹੈ।
ਚੱਲ ਕੇ ਉਹਨੇ ਪਲਾਸਟਰ ਨਹੀਂ ਠੀਕ ਕਰਤੀ ਯਾਰ।
ਲਿਆ ਵੀ ਮਨਿੰਦਰ, ਜਿਹੜਾ ਤੇਰਾ ਨੌ ਹਜ਼ਾਰ ਦਾ ਸੀ, ਫਿਰ ਭਰਦੀ ਐ ਤੈਨੂੰ ਫ੍ਰੀ ਘੱਟ ਕੇ ਉੱਥੋਂ ਬੈਂਕ ਚੋਂ।
ਇਹ ਤਾਂ ਵਧੀਆ ਹੋ ਗਿਆ ਜੀ ਤੁਸੀਂ ਆ ਗਏ, ਮੈਂ ਤਾਂ ਪੈਸੇ ਭਰਨ ਹੀ ਜਾਂਦਾ ਸੀਗਾ।
ਉਹ ਮੈਂ ਤਾਂ ਇੱਧਰ ਪਿੰਡ ਚ ਆਇਆ ਸੀ, ਮੈਂ ਕਿਹਾ ਚੱਲ ਮਨਿੰਦਰ ਗਰੀਬ ਬੰਦਾ ਘਰੋਂ ਫੜ ਲੈਣਾ ਚੱਲ ਪੈਸੇ।
ਅੱਛਾ।
ਮੈਨੂੰ ਐ ਚੱਲ ਕਿੱਧਰ ਆਊ ਵਿਚਾਰਾ ਦ- ਬੈਂਕ ਚ।
ਆ ਲਓ ਜੀ, ਗਿਣ ਲਓ ਜੀ।
ਠੀਕ ਆ ਮਨਿੰਦਰ, ਫਿਰ ਤੂੰ ਬੈਂਕ ਚ ਆ ਕੇ ਨਾ ਰਸੀਦ ਫੜ ਲਈ ਆ ਕੇ ਆਪਦੀ।
ਉਹ ਬੰਦੇ ਦਾ ਕੋਈ ਕਰੋ ਹੱਲ ਜੀ।
ਉਹ ਉਹਦਾ ਕੱਲ ਹੱਲ ਕਰਾਂਗੇ ਯਾਰ, ਹੋਰ ਉਹਦਾ ਯਾਰ ਹੈ ਨਹੀਂ ਬੰਦਾ ਵਧੀਆ ਯਾਰ, ਉਹਦਾ ਹਟਾਵਾਂਗੇ।
ਉਹਦਾ ਹਟਾਓ ਜੀ ਕਿਸੇ ਲੋਟ, ਉਹਦਾ ਬੜਾ ਕੱਬਾ ਸੁਭਾਅ ਚੱਕੀ ਫਿਰਦਾ।
ਉਹ ਕੱਬੇ ਕਰਕੇ ਤਾਂ ਯਾਰ ਆਹ ਦੇਖ ਲੱਤ ਤੇ ਰਾੜ ਪੈਂਦਾ ਪੈਂਦਾ ਰਹਿ ਗਿਆ ਯਾਰ, ਤੈਨੂੰ ਦੱਸਿਆ ਤਾਂ ਹੈਗੀ ਸਾਰੀ ਕਹਾਣੀ ਯਾਰ ਉਹਦੀ। ਪਰ ਉਹਦਾ ਇਹ ਤੋਂ ਬਾਅਦ ਬਸ ਉਹਨੂੰ ਕਿਤੇ ਨਹੀਂ ਭੇਜਦੇ, ਇਹਨੂੰ ਹਟਾਵਾਂਗੇ ਯਾਰ।
ਹੂੰ। ਉਹ ਕਿੱਧਰੋਂ ਲਿਆਤਾ ਜੀ ਤੁਸੀਂ ਭਾਲ ਕੇ ਉਹ?
ਉਹ ਯਾਰ ਤਾਹਾਂ ਤੋਂ ਰੱਖ ਲਿਆ ਯਾਰ, ਮੈਂ ਤਾਂ ਨਹੀਂ ਰੱਖਿਆ ਯਾਰ ਉਹ ਬੰਦਾ, ਉੱਪਰੋਂ ਰੱਖਿਆ ਹੋਇਆ ਵੱਡੇ ਮੈਨੇਜਰ ਨੇ ਯਾਰ।
ਅੱਛਾ। ਉਹ ਲੜਾਈ ਮੁੱਲ ਭਾਲਦਾ ਹਨਾ।
ਹੋਰ ਇਹਦਾ ਕੱਬਾ ਬੋਲਦਾ ਯਾਰ, ਤਾਂ ਹੀ ਤਾਂ ਉਹਨੇ ਮੇਰੇ ਪੁੜੇ ਕਟਾ ਦੇ ਯਾਰ। ਦੁਖੀ ਜਾਂਦਾ ਉਹ।
ਉਹਦੇ ਤੁਹਾਨੂੰ ਪਰਾਂ ਹੀ ਜਾਂ ਕੀ ਕਹਿੰਦਾ ਸੀਗਾ ਜੀ ਉਹ?
ਉਹ ਮੈਨੂੰ ਉਦੋਂ ਐਂ ਕਹਿੰਦਾ ਸੀ, ਮੈਂ ਢਾਹ ਲੈਣਾ ਕਹਿੰਦਾ ਇਹਨੂੰ ਬੰਦੇ ਨੂੰ, ਮੈਂ ਕਿਹਾ ਗਰੀਬ ਬੰਦਾ ਕਿਉਂ ਮਾਰਨਾ ਇਹ।
ਅੱਛਾ।
ਹੋਰ ਯਾਰ ਉਹ ਤਾਂ ਹੈ ਨਹੀਂ ਜੱਟ ਬੰਦਾ, ਉਹਦਾ ਡੜਵੈੜ ਆ ਯਾਰ।
ਅੱਛਾ।
ਉਹਨੂੰ ਬੋਲਣ ਦੀ ਗੱਲ ਨਹੀਂ ਹੈਗੀ ਯਾਰ ਉਹ ਤਾਂ। ਚੰਗਾ ਮਨਿੰਦਰ, ਫਿਰ ਮੈਂ ਚੱਲਦਾ ਹੁਣ ਹੈ, ਤੂੰ ਰਸੀਦ ਲੈ ਬੈਂਕ ਆ ਕੇ ਉੱਥੇ ਤੈਨੂੰ ਦੇ ਦਾਂਗੇ ਕੱਟ ਕੇ, ਠੀਕ ਹੈ।
ਤੁਹਾਡਾ ਮੈਨੇਜਰ ਸਾਹਿਬ ਬਹੁਤ ਬਹੁਤ ਧੰਨਵਾਦ ਜੀ, ਆਪਣੇ ਘਰੇ ਆਏ।
ਉਹ ਕੋਈ ਗੱਲ ਨਹੀਂ, ਧੰਨਵਾਦ ਵਾਲੀ ਕਿਹੜੀ ਗੱਲ ਆ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਠੀਕ ਆ ਜੀ। ਇਹ ਤਾਂ ਖਾਸਾ ਇੰਜਣ ਕਰਿਆ ਲੱਗਦਾ, ਬਾਹਲਾ ਲੰਗ ਜਾ ਮਾਰਦਾ ਫਿਰਦਾ। ਉਹ ਨਾਲ ਮੁੰਡਾ ਜਾਂ ਕੱਬਾ ਰੱਖੀ ਫਿਰਦਾ ਲੰਮਾ ਜਿਹਾ, ਉਹਨੇ ਕਰਾਤੀ ਸਰਵਿਸ ਵਿਚਾਰੇ ਦੀ। ਬੰਦਾ ਨਰਮ ਆ ਇਹ। ਚੱਲ ਜੱਟ ਸੰਨੀ ਸੁੰਨੀ ਪਾਉਣੇ ਆ ਜਾ ਕੇ।
ਟਾਈਮ ਬਾਹਲਾ ਹੀ ਲਾਤਾ ਯਾਰ, ਗੇਜੀ ਨੇ ਆਇਆ ਨੀ, ਪਾਕਿਸਤਾਨ ਚ ਆਉਣਾ ਸੀਗਾ। ਆ ਗਿਆ, ਆ ਜਾ ਨੰਗਿਆ।
ਹੋਰ ਕੀ ਹਾਲ ਹੈ?
ਵਧੀਆ, ਟਾਈਮ ਬਾਹਲਾ ਹੀ ਲਾਇਆ।
ਬੜਾ ਤਾਂ ਤੂੰ ਯਾਰ ਸਵੇਰੇ ਫੋਨ ਲਾਉਣ ਲੱਗ ਜਾਣਾ, ਕੀ ਹੋ ਗਿਆ ਇਹ ਜਾ?
ਓਏ ਤੜਕੇ ਹੱਡਲਾ ਬੜਾ ਲੜ ਕੇ ਗਿਆ ਮੇਰੇ ਨਾਲ।
ਕਿਉਂ, ਇਹ ਹੈ ਕੀ ਕਾਂਡ ਕਰਤਾ ਤੈਂ?
ਓਏ ਕਾਂਡ ਤਾਂ ਨਹੀਂ ਕੀਤਾ ਕੋਈ, ਮੈਂ ਉਹੀ ਮਣੀ ਵਾਲਾ ਕੰਮ ਕਹਿੰਦਾ ਯਾਰ ਉਹ।
ਅੱਛਾ, ਤੁਹਾਡੇ ਵਾਲਾ ਬੁੜਾ ਕਰਾਉਂਦਾ ਤੇਥੋਂ ਇਹ ਕੰਮ।
ਹੋਰ ਉਹੀ ਕਹਿੰਦਾ ਮੈਨੂੰ ਕੀ ਮਣੀ ਕਹਿੰਦਾ ਹੈਗਾ, ਉਸਨੇ ਸਿਆਪਾ ਪਾ ਰੱਖਿਆ ਯਾਰ।
ਅੱਛਾ, ਕੋਈ ਨਹੀਂ, ਕਰੀ ਜਾਂਦੇ ਫਿਰ ਆਪਾਂ ਕੰਮ।
ਓਏ ਕੋਈ ਨਹੀਂ ਨਹੀਂ ਛੇਤੀ ਕਰ ਕੰਮ ਯਾਰ।
ਉਹ ਦੇਖ ਬਲਜੀਤ, ਇਹ ਕੰਮ ਹੌਲੀ ਹੌਲੀ ਹੁੰਦੇ ਹੁੰਦੇ ਆ, ਜਲਦਬਾਜ਼ੀ ਨਾਲ ਇਹ ਕੰਮ ਕਈ ਵਾਰੀ ਵਿਗੜ ਵੀ ਜਾਂਦੇ ਆ।
ਉਹ ਯਾਰ ਮੈਨੂੰ ਇਹ ਗੱਲਾਂ ਦਾ ਨਹੀਂ ਪਤਾ, ਆ ਚੱਕ ਦਸ ਹਜ਼ਾਰ ਰੁਪਿਆ, ਮੇਰਾ ਕੰਮ ਛੇਤੀ ਹੋਣਾ ਚਾਹੀਦਾ।
ਆਹ ਤਾਂ ਲੈ ਗੱਲ ਬਣ ਗਈ ਨਾ ਬਲਜੀਤ, ਅੱਜ ਕੱਲ੍ਹ ਰਹਿ ਕੇ ਤੇ ਪੈਸਾ ਹੀ ਬੋਲਦਾ, ਜੇ ਤੂੰ ਪਹਿਲਾਂ ਫੜਾਤੇ ਹੁੰਦੇ ਪਹਿਲਾਂ ਕੰਮ ਹੋ ਜਾਂਦਾ। ਪਰ ਕੋਈ ਨਾ, ਤੂੰ ਅੱਜ ਆਪ ਹੀ ਆਪਦੇ ਅੱਖੀਂ ਦੇਖੇਗਾ ਕਿ ਮੈਂ ਗਲਾਸ ਨਾਲ ਗਲਾਸ ਖੜਕਾਉਂਦਾ ਉਹ।
ਲੈ ਗੇਜੀ, ਆ ਬਣੀ ਨਾ ਬੰਦਿਆਂ ਵਾਲੀ ਗੱਲ। ਜੇ ਤੈਨੂੰ ਪੈਸਿਆਂ ਦੀ ਹੋਰ ਲੋੜ ਹੋਈ ਨਾ, ਜਦੋਂ ਮਰਜ਼ੀ ਲੈ ਜੀ ਮੈਥੋਂ ਆ ਕੇ।
ਠੀਕ ਆ ਬਲਜੀਤ, ਕੋਈ ਗੱਲ ਨਹੀਂ, ਚੱਲ ਫਿਰ ਮੈਂ ਜਾਨਾ ਮਣੀ ਕੋਲੇ, ਤੂੰ ਮੋਟਰਸਾਈਕਲ ਤਿਆਰ ਰੱਖੀ।
ਉਹ ਤੇਰੇ ਨਾਲ ਉਹਨੇ ਆਉਣਾ ਨਹੀਂ ਯਾਰ।
ਮੇਰੀ ਕੀ ਯਾਰ ਬਲਜੀਤ ਖੁਰਕ ਪਈ ਆ?
ਓਏ ਖੁਰਚ ਵਾਲੀ ਗੱਲ ਕਾਹਨੂੰ ਐ, ਉਹ ਸਾਡੇ ਤੋਂ ਕਰਜ਼ਾ ਲੈ ਗਏ ਨੇ ਦੋਨੇ ਭਾਈ, ਕਾਣੇ ਕੀਤੇ ਹੋਏ ਨੇ ਉਹ।
ਅੱਛਾ ਠੀਕ ਆ, ਚੱਲ ਫਿਰ ਮੈਂ ਕਰਦਾ ਸਮਾਨ ਦਾ ਹੱਲ, ਤੂੰ ਲਿਆ ਚੜਾ ਕੇ ਉਹਨੂੰ।
ਹਾਂ ਚੱਲ ਤੂੰ ਜਾ, ਮੈਂ ਲਿਆਉਣਾ ਜਾ ਕੇ ਮਣੀ ਨੂੰ।
ਆ ਠੀਕ ਆ ਬਲਜੀਤ, ਚੱਲਦਾ ਮੈਂ ਫਿਰ ਯਾਰ।
ਚੱਲ ਠੀਕ ਆ, ਧਿਆਨ ਰੱਖੀ।
ਲੈ ਯਾਰ ਗੇਜੀ ਦਾ ਲਾਤਾ ਕੰਮ, ਆਪਾਂ ਵੀ ਕਰੀਏ ਕੰਮ ਆਪਦਾ। ਚੱਲ ਲਿਆਉਣਾ ਮਣੀ ਨੂੰ ਚੜਾ ਕੇ ਯਾਰ, ਚੱਲ ਚੱਲੀਏ।
ਅਸਲ ਤਾਂ ਆਹ ਗੱਲ ਸੀ, ਮਣੀਕਾ ਨੇ ਕਰਜ਼ਾ ਲੈਤਾ ਇਹਨਾਂ ਤੋਂ ਤੇ ਚੌਧਰੀ ਦੀ ਇਹਨਾਂ ਦੀ ਜ਼ਮੀਨ ਤੇ ਅੱਖ ਆ, ਜ਼ਮੀਨ ਦੱਬਣ ਨੂੰ ਫਿਰਦਾ। ਕੋਈ ਨਾ ਚੌਧਰੀ ਆ ਉਹਦੇ ਮੇਰੀ ਬੇਇੱਜ਼ਤੀ ਕਰੀ ਸੀ ਨਾ, ਹੁਣ ਜੇ ਮਣੀ ਦੇ ਨਾਲ ਨਾਲ ਤੇਰੇ ਮੁੰਡੇ ਨੂੰ ਵੀ ਨਾਲ ਆਇਆ ਨਸ਼ੇ ਤੇ, ਤਾਂ ਮੇਰਾ ਨਾਂ ਵੀ ਗੇਜੇ ਔਲਖ ਨਹੀਂ। ਹੁਣ ਲਾਉਂ ਤੇਰੀ ਪੂਛ ਨੂੰ ਅੱਗ, ਯਾਦ ਕਰੇਗਾ ਕਦੇ ਮੈਨੂੰ ਵੀ ਬੇਇੱਜ਼ਤੀ ਕਰੀ ਸੀ।
ਯਾਰ ਧੁੱਪੇ ਖੜਾ ਗਿਆ, ਗਰਮ ਹੋਇਆ ਪਿਆ ਹੁਣ ਇਹ। ਚੱਲ ਯਾਰ ਮਾਰ ਕੱਪੜਾ, ਮਣੀ ਕੋਲੇ ਵੀ ਜਾ ਕੇ ਆਉਣਾ। ਇੱਕ ਤਾਂ ਸੌ ਗੱਲਾਂ ਮਾਰਨੀਆਂ ਪੈਣਗੀਆਂ, ਫੇਰ ਆਊਗਾ ਉਹ, ਕਿਹੜਾ ਆਈਂ ਆਜੂ। ਚੱਲ ਯਾਰ ਹੈਂ ਸੋਹਣਾ ਆਊ ਪੂਰਾ।
ਕਰੀਆਂ ਬਲਜੀਤ,
ਹਾਂ ਬਾਈ।
ਹੋਰ ਕੀ ਹਾਲ ਆ ਬਈ?
ਠੀਕ ਆ ਅੱਗੇ, ਹੋਰ ਠੀਕ ਆ?
ਹਾਂ ਹਾਂ ਵਧੀਆ ਬਈ।
ਇੱਧਰ ਤੜਕੇ ਤੇ ਵੀ ਛਾਪਾ ਮਾਰ ਲਿਆ, ਕੀ ਹੋ ਗਿਆ?
ਤੁਹਾਡੇ ਕੋਲ ਹੀ ਆਇਆ ਸੀ, ਕੰਮ ਜਾ ਸੀਗਾ ਉਹ, ਤੁਸੀਂ ਐ ਨਹੀਂ ਕਹਿੰਦੇ ਉਹ ਕੰਮ ਜਾ ਕਰਦੇ ਹੋ ਵੀ ਮਾਣ ਤਾਣ ਕਰ ਦਾਂਗੇ ਤੁਹਾਡਾ।
ਅੱਛਾ, ਮਾਨ ਤਾਨ ਤਾਂ ਕਰਦਾ ਤੂੰ, ਕੰਮ ਮੇਰਾ ਪੂਰਾ ਨਹੀਂ ਕੀਤਾ ਯਾਰ।
ਹਾਂ ਕੰਮ ਤਾਂ ਬਈ ਉਹਦੇ ਕੋਲ ਥੋੜੇ ਜਿਹੇ ਪੈਸੇ ਘੱਟ ਸੀ, ਨੌ ਕੁ ਹਜ਼ਾਰ, ਤੇ ਉਹ ਸਾਡਾ ਮੈਨੇਜਰ ਹੀ ਬਾਹਲਾ ਨਰਮ ਆ ਯਾਰ ਬਈ, ਉਹਨੇ ਬਸ ਉਹ ਕਹਿ ਕਹਾ ਕਿ ਕਿਰਾਂ ਭਰਾ ਵਾਲੇ ਕੋਈ ਗੱਲ ਨਹੀਂ, ਗਾਹਾਂ ਨੂੰ ਕਰਾਂਗੇ,
ਉਹ ਤੁਹਾਡਾ ਮੈਂ ਅੱਛਾ, ਹੁਣ ਗਾਹਾਂ ਨੂੰ ਕੰਮ ਪੂਰਾ ਕਰਦੀ ਹੁਣ।
ਗਾਹਾਂ ਨੂੰ ਐਂ ਤੈਨੂੰ ਦਸ ਦਸ ਹਜ਼ਾਰ ਦੀ ਪਲਾਂਟੀ ਵੀ ਲਾਵਾਂਗੇ।
ਅੱਛਾ, ਫਿਰ ਤਾਂ ਤੂੰ ਗੱਲ ਹੀ ਬਣਾ ਦੇਂਗਾ ਯਾਰ।
ਗੱਲ ਬਣੇ ਬਣੀ ਲੈ,
ਬਸ ਠੀਕ ਆ, ਤੂੰ ਮੇਰਾ ਕੰਮ ਕਰ ਦੇ।
ਕੰਮ ਤੇਰਾ ਹੋ ਹੀ ਪਿਆ, ਬਸ ਅਗਲੀ ਕਿਸ਼ਤ ਆ ਜਾਣ ਦੇ ਉਹਦੀ।
ਬਸ ਠੀਕ, ਬਸ ਠੀਕ ਆ, ਪੈਸੇ ਤਾਂ ਲੈ ਜਾ, ਕੋਈ ਗੱਲ ਨਹੀਂ, ਲੈ ਜਾ।
ਹੈਂ ਹਾਂ ਪੈਸੇ ਦੇ, ਲੋੜ ਸੀਗੀ, ਨਹੀਂ ਤਾਂ ਮੈਂ ਆਉਂਦਾ ਵੀ ਨਹੀਂ ਸੀ।
ਨਾ ਨਾ ਕੋਈ ਗੱਲ ਨਹੀਂ ਯਾਰ, ਜਦੋਂ ਮਰਜ਼ੀ ਆ ਚੱਕ ਯਾਰ, ਤੂੰ ਪੰਜ ਹਜ਼ਾਰ ਹੀ ਲੈ ਜਾ।
ਹਾਂ ਚਲੋ ਧੰਨਵਾਦ ਵੀ ਯਾਰ, ਜਮਾਂ ਜ਼ਿਆਦਾ ਵਾਸਤੇ ਹੈ, ਤੇਰਾ ਕੰਮ ਹੋ ਹੀ ਲੈ ਚੰਗਾ।
ਠੀਕ ਆ, ਠੀਕ ਆ, ਚੰਗਾ।
ਠੀਕ ਹੈ, ਉਹਦਾ ਨਜ਼ਾਰਾ ਹੀ ਆ ਗਿਆ ਗਿਆ। ਇਹੋ ਜਿਹੇ ਬੱਕਰੇ ਰੋਜ਼ ਫਸੀ ਜਾਇਆ ਕਰਨ ਨਾ, ਹੁਣ ਥਾਰ ਲਿਆਵਾਂ ਕਢਾ ਕੇ। ਚਾਬੀ ਭਾਂਦੇ ਦੀ ਵਿੱਚ ਹੀ ਰਹਿ ਗਈ ਸੀ ਉਹ। ਚੱਲ ਦੇਖੀ ਜਾ।
ਸਾਡੇ ਤੇ ਵੀ ਜਮਾਂ ਛਰੀ ਪਿਆ ਯਾਰ, ਕੀ ਬਣੂ ਇਹ ਬੰਦੇ ਦਾ? ਉਹ ਮੈਨੂੰ ਵੱਡਾ ਗਾ, ਕਹਿੰਦੇ ਨੇ ਬੁਰੇ ਲੱਗਦੇ ਆਂਗੇ ਇਹਨੂੰ। ਪਤਾ ਨੀ ਕਿਸ਼ਤ ਲੈ ਪੰਤਾਲੀ ਹਜ਼ਾਰ ਰੁਪਇਆ ਲੈ ਕੇ ਭੱਗ ਗਿਆ।
ਆ ਜਾ ਮਣੀ, ਕਾਲਜ ਚੱਲੀਏ। ਬਸ ਤੇਰੇ ਕੰਨੀ ਜਾਂਦਾ ਸੀ ਹੋਰ।
ਕਾਲਜ? ਅੱਛਾ, ਮੈਂ ਵੀ ਬਸ ਕਾਲਜ ਨੂੰ ਹੀ ਜਾਂਦਾ ਸੀਗਾ ਯਾਰ।
ਆਇਆ ਬਹਿ ਜਾ, ਚੱਲੀਏ।
ਇੱਧਰ ਕਿੱਧਰ ਜਾਵਾਂਗੇ? ਇੱਧਰ ਮੋੜਗਾ।
ਤੇ ਆਈ ਲੰਘ ਚੱਲਾਂਗੇ।
ਚਲ ਐਂ ਚੱਲ, ਉਹ ਤਾਂ ਵਧੀਆ ਕਰਿਆ ਤੂੰ ਆ ਗਿਆ ਬਲਜੀਤ ਯਾਰ।
ਹੋਰ ਹੋਰ
ਇਹ ਤੜਕੇ ਤੁਰੇ ਜਾਂਦੇ ਆ, ਬੱਸ ਸਟੈਂਡ ਤੱਕ ਪਹੁੰਚ ਕੇ ਕਿੱਥੇ ਕਦੋਂ ਕਾਲਜ ਜਾਂਦੇ, ਲੇਟ ਹੋ ਗਏ।
ਓਏ ਆ ਜਾ, ਮੈਂ ਲੈ ਚੱਲਦੇ ਯਾਰ ਉਹਨੂੰ, ਇਕੱਲਾ ਕਿੱਧਰ ਜਾਊ।
ਤੂੰ ਕਿਵੇਂ ਲੇਟ ਹੋ ਗਿਆ ਅੱਜ?
ਉਹ ਬਸ ਯਾਰ ਘਰੇ ਹੈ ਨਹੀਂ ਮੇਰਾ ਬਾਪੂ ਯਾਰ।